ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਾਂਦਾ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਤੁਹਾਨੂੰ ਇੱਕ ਵੱਖਰੀ ਮਿਸਾਲ ਆ ਜਿਹੜੀ ਉਹ ਨਿਹਾਲ ਸਿੰਘ ਵਾਲਾ ਦੇ ਵਿੱਚ ਪੈਦਾ ਹੋ ਰਹੀ, ਉਹ ਤੁਹਾਨੂੰ ਦਿਖਾ ਰਹੇ ਹਾਂ। ਆਮ ਤੌਰ ਤੇ ਜਿਹੜਾ ਕੋਈ ਲੀਡਰ ਹੁੰਦਾ, ਉਹ ਆਪਦਾ ਜਿਹੜਾ ਬਰਥਡੇ ਮਨਾਉਂਦਾ, ਉਹ ਬਹੁਤ ਪੈਸੇ ਖਰਚ ਕਰਕੇ ਜਿਹੜਾ ਬਰਥਡੇ ਮਨਾਉਂਦਾ ਤਾਂ ਕਿ ਲੋਕਾਂ ਨੂੰ ਦੱਸਿਆ ਜਾ ਸਕੇ ਕਿ ਮੈਂ ਬਹੁਤ ਵੱਡਾ ਲੀਡਰ ਹਾਂ। ਪਰ ਅੱਜ ਜੇ ਆਪਾਂ ਗੱਲ ਕਰੀਏ ਜਗਦੀਪ ਸਿੰਘ ਗਟਰਾ ਦੀ, ਤਾਂ ਜਗਦੀਪ ਸਿੰਘ ਗਟਰਾ ਨਗਰ ਕੌਂਸਲ ਦੇ ਪ੍ਰਧਾਨ ਨੇ ਨਿਹਾਲ ਸਿੰਘ ਵਾਲਾ ਦੇ, ਉਹ ਆਪਦਾ ਜਨਮ ਦਿਨ ਮਨਾ ਰਹੇ ਨੇ। ਜਨਮ ਦਿਨ ਦੇ ਤੱਕ ਉਹਨਾਂ ਨੇ ਜਿਹੜਾ ਅੱਜ ਪੰਜ ਇਦੋਂ ਪਹਿਲਾਂ ਜਿਹੜੇ ਖੂਨਦਾਨ ਕੈਂਪ ਲਾ ਰਹੇ ਨੇ, ਤਾਂ ਅੱਜ ਛੇਵਾਂ ਖੂਨਦਾਨ ਕੈਂਪ ਆ ਉਹ ਆਪਣੇ ਜਨਮ ਦਿਨ ਦੇ ਉੱਤੇ ਲਗਾ ਰਹੇ ਨੇ, ਜਿਹੜਾ ਕਿ ਵੱਡਾ ਉਪਰਾਲਾ, ਕਿਉਂਕਿ ਖੂਨ ਦੀ ਜਿਹੜੀ ਮਹੱਤਤਾ ਬਹੁਤ ਆ। ਖੂਨਦਾਨ ਮਹਾਂਦਾਨ ਕਿਹਾ ਜਾਂਦਾ। ਜਿਹੜਾ ਖੂਨ ਆ ਉਹ ਉੱਥੇ ਵਰਤਿਆ ਜਾਂਦਾ ਜਿੱਥੇ ਕਿ ਲੋਕਾਂ ਨੂੰ ਲੋੜ ਹੁੰਦੀ ਹੈ ਐਮਰਜੈਂਸੀ ਦੇ ਵਿੱਚ, ਤੇ ਉੱਥੇ ਜਿਹੜੀ ਇਹ ਜਿਹੜਾ ਖੂਨ ਆ ਉਹ ਵਰਤਿਆ ਜਾਂਦਾ। ਜਿਹੜਾ ਲੋਕ ਆ ਵੱਡੇ ਪੱਧਰ ਉੱਤੇ ਜਿਹੜੇ ਆਏ ਨੇ, ਜਿਹੜਾ ਖੂਨਦਾਨ ਦੇ ਰਹੇ ਨੇ, ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਨਾਲ ਦੀ ਨਾਲ। ਤੇ ਜਿਹੜੇ ਆਗੂ ਉੱਥੇ ਪਹੁੰਚੇ ਨੇ ਜਾਂ ਸਰਪੰਚ ਪਹੁੰਚੇ ਨੇ, ਵਕੀਲ ਪਹੁੰਚੇ ਨੇ, ਉਹਨਾਂ ਨਾਲ ਹੀ ਗੱਲਬਾਤ ਕਰਨ ਦੀ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਸਰਪੰਚ ਦਰਸ਼ਵੀਰਾ ਢੁੱਡੀ ਤੇ ਗੱਲਬਾਤ ਕਰਦੇ ਹਾਂ। ਅੱਜ ਛੇਵਾਂ ਖੂਨਦਾਨ ਕੈਂਪ ਲਾ ਰਹੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹ ਬਹੁਤ ਵੱਡਾ ਉਪਰਾਲਾ ਤੇ ਜਿਵੇਂ ਆਪਾਂ ਸੁਣਦੇ ਆ ਰਹੇ ਹਾਂ, ਖੂਨਦਾਨ ਮਹਾਂਦਾਨ ਹੁੰਦਾ, ਸਾਰਿਆਂ ਤੋਂ ਵੱਡਾ ਦਾਨ ਹੁੰਦਾ ਜਿਹਦੇ ਨਾਲ ਕਿਸੇ ਦੀ ਜਾਨ ਬਚਣੀ ਆ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿੱਥੇ ਬਿਮਾਰੀਆਂ ਇੰਨੀਆਂ ਹੋ ਗਈਆਂ ਤੇ ਹਸਪਤਾਲ ਦੇਖੋ, ਜਿਹੜੇ ਮਰਜ਼ੀ ਹਸਪਤਾਲ 'ਚ ਜਾ ਵੜੋ, ਭਰੇ ਪਏ ਆ, ਤੇ ਉੱਥੇ ਖੂਨ ਦੀ ਬਹੁਤ ਸਖਤ ਲੋੜ ਆ। ਤੇ ਜਦੋਂ ਇਹੋ ਜਿਹੇ ਉੱਦਮ ਸਾਡੇ ਪ੍ਰਧਾਨ ਜੀ, ਆਪਣੇ ਸਾਡੇ ਵੱਡੇ ਬਾਈ ਗਟਰਾ ਜੀ, ਇਹੋ ਜਿਹੇ ਉੱਦਮ, ਇਹੋ ਜਿਹੀਆਂ ਸ਼ਖਸੀਅਤਾਂ ਕਰਦੇ ਆ, ਤੇ ਬਹੁਤ ਇੱਕ ਪੁੰਨ ਦਾ ਕੰਮ ਆ। ਤੇ ਆਪਦੇ ਜਨਮ ਦਿਨ ਨੂੰ ਅੱਜ ਉਹਨਾਂ ਦਾ ਜਨਮ ਦਿਨ ਵੀ ਅਸੀਂ ਮੁਬਾਰਕਬਾਦ ਵੀ ਦਿੰਦੇ ਆ ਉਹਨਾਂ ਨੂੰ, ਜਨ ਮਹਾਰਾਜ ਲੰਮੀਆਂ ਉਮਰਾਂ ਬਖਸ਼ੇ। ਤੇ ਜਿਹੜੇ ਇਹ ਇਹੋ ਜਿਹੇ ਕਾਰਜ ਆ, ਇਹ ਸਮਾਜ ਨੂੰ ਸੇਧ ਦੇਣ ਵਾਲੇ ਤੇ ਸਮਾਜ ਨੂੰ ਇੱਕ ਚੰਗੀ ਦਿਸ਼ਾ ਦੇਣ ਵਾਲੇ, ਨੌਜਵਾਨ ਪੀੜ੍ਹੀ ਨੂੰ ਚੰਗੀਆਂ ਆਪਣੇ ਕੰਮਾਂ ਦੇ ਨਾਲ ਜੋੜਨ ਵਾਲੇ ਇਹੋ ਜਿਹੇ ਕਾਰਜ ਹੁੰਦੇ ਆ। ਤੇ ਬਹੁਤ ਸ਼ਲਾਘਾਯੋਗ ਕਦਮ ਆ ਪ੍ਰਧਾਨ ਜੀ ਦਾ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਜੀ।
ਐਡਵੋਕੇਟ ਕੁਲਦੀਪ ਸਿੱਧੂ ਸਾਡੇ ਨਾਲ। ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ, ਖੂਨਦਾਨ ਕੈਂਪ ਤੇ ਪਹੁੰਚੇ?
ਸਭ ਤੋਂ ਪਹਿਲਾਂ ਤਾਂ ਗਟਰੇ ਬਾਈ ਨੂੰ ਬਹੁਤ ਬਹੁਤ ਵਧਾਈਆਂ ਉਹਦੇ ਜਨਮ ਦਿਨ ਦੀਆਂ। ਦੂਜੀ ਗੱਲ, ਬੜਾ ਵਧੀਆ ਲੱਗਿਆ ਵੀ ਇੱਕ ਤਰੀਕਾ ਨਾਲੇ ਤਾਂ ਚਲੋ ਸਾਰਾ ਜਿਹੜਾ ਪ੍ਰੋਗਰਾਮ ਹੋਇਆ ਉਹਦੇ ਵਿੱਚ ਇਹ ਆ ਵੀ ਜਿਹੜਾ ਖੂਨਦਾਨ ਕੈਂਪ ਦੇ ਵਿੱਚ ਉਹ ਲਾ ਕੇ ਬੜੀ ਸੇਵਾ ਕਰ ਰਹੇ ਆ। ਅਸੀਂ ਵੀ ਕਈ ਵਾਰੀ ਵੀ ਬਲੱਡ ਕੈਂਪ ਲਵਾਇਆ, ਪਰ ਅੱਜ ਇਸ ਦੀ ਬੜੀ ਖੁਸ਼ੀ ਹੋਈ ਆ ਵੀ ਆਪਦੇ ਜਨਮ ਦਿਨ ਤੇ ਇੱਕ ਇਹਨਾਂ ਦਾ ਪ੍ਰਣ ਕੀਤਾ ਹੋਇਆ, ਨਾਲੇ ਪੁੰਨ ਨਾਲੇ ਫਲੀਆਂ ਵਾਲਾ ਕੰਮ ਬਾਈ ਗਟਰਾ ਕਰ ਰਿਹਾ।
ਸਾਡੇ ਨਾਲ ਪ੍ਰਧਾਨ ਨਗਰ ਕੌਂਸਲ ਜਗਦੀਪ ਸਿੰਘ ਗਟਰਾ ਨੇ, ਜਿਹਨੇ ਛੇਵਾਂ ਖੂਨਦਾਨ ਕੈਂਪ ਚੱਲ ਰਿਹਾ ਇਸ ਟਾਈਮ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਜਿਹੜਾ ਦਿਮਾਗ 'ਚ ਆਇਆ, ਕਿਉਂਕਿ ਵੱਖਰੀ ਪਹਿਲ ਅੱਜ ਗੱਲ ਕਰਕੇ ਤਾਂ ਪੰਜ ਪਹਿਲਾਂ ਤੁਸੀਂ ਕੈਂਪ ਲਾ ਚੁੱਕੇ ਹੋ, ਛੇਵਾਂ ਅੱਜ ਲਾਇਆ, ਕਿਵੇਂ ਦਿਮਾਗ ਦੇ ਵਿੱਚ ਆਈਆਂ ਸਾਰੀਆਂ ਗੱਲਾਂ?
ਪਹਿਲਾਂ ਤਾਂ ਸਾਰੇ ਤੁਹਾਡੇ ਦਰਸ਼ਕਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਪਲਾਨ ਜਦ ਆਪਾਂ ਆਖੀ ਦਿਮਾਗ 'ਚ ਇਕੱਲੇ ਨਹੀਂ ਹੁੰਦਾ, ਸਾਰੇ ਜੋ ਯੂਥ ਟੀਮ, ਸਾਰਾ ਤੁਹਾਡੇ ਨਾਲ ਦੋਸਤ ਮਿੱਤਰ, ਸਾਰੇ ਰਾਏ ਮਸ਼ਵਰੇ ਨਾਲ ਹੀ ਹਰੇਕ ਕੰਮ ਹੁੰਦੇ ਆ। ਜੋ ਅਸੀਂ ਪਹਿਲਾਂ ਜਦੋਂ ਸਾਡੇ ਬਰਥਡੇ ਸੀ, ਆਪਾਂ ਕਹਿੰਦਾ ਯਾਰ ਬਰਥਡੇ ਪਾਰਟੀ ਨਾਲੋਂ ਆਪਾਂ ਇਸ ਪਾਸੇ ਹੋਈਏ, ਕਿ ਅੱਜ ਮੇਰਾ ਜਨਮ ਦਿਨ ਵੀ ਹੈ, ਤੇ ਅਸੀਂ ਫਿਰ ਉਸ ਦਾ ਫੈਸਲਾ ਕੀਤਾ ਵੀ ਸਾਰੇ ਮੁੰਡਿਆਂ ਨੇ ਵੀ ਆਪਾਂ ਜਨਮ ਦਿਨ ਤੇ ਵੀ ਕੈਂਪ ਦੋ ਹਜ਼ਾਰ ਵੀਹ ਤੋਂ ਸ਼ੁਰੂ ਕੀਤਾ ਵਾ ਸਾਡਾ, ਮੇਰੇ ਉੱਨੀ ਜਾਂ ਵੀਹ ਤੋਂ, ਉਸ ਤਰ੍ਹਾਂ ਅਸੀਂ ਐਜ਼ ਰੂਟੀਨ ਤੁਰੇ ਆਉਂਦੇ ਆ। ਪਿਛਲੇ ਸਾਲ ਸਾਡੇ ਦੋ ਸੌ ਤੀਹ ਯੂਨਿਟ ਹੋਏ ਸੀ, ਇਸ ਸਾਲ ਸਾਨੂੰ ਉਮੀਦ ਹੈ ਵੀ ਅਸੀਂ ਚਾਰ ਸੌ ਯੂਨਿਟ ਪਲੱਸ ਕਰਾਂਗੇ।
ਠੀਕ ਹੈ ਨਾ? ਬਾਕੀ ਸਾਰੇ ਦੋਸਤ ਮਿੱਤਰ ਜਿਹੜੇ ਨਾਲ ਖੜ੍ਹਦੇ ਆ ਨਾਲ, ਉਹਨਾਂ ਦਾ ਧੰਨਵਾਦ ਵੀ ਕਰਦੇ ਆ, ਕਿਉਂ ਜਿਹੜੇ ਇਕੱਲਾ ਕੈਂਪ ਜਾਂ ਕੁਛ ਵੀ ਇਕੱਲੇ ਨਾਲ ਕੁਛ ਨਹੀਂ ਸਫਲ ਹੋ ਸਕਦਾ, ਜੇ ਸਾਰੇ ਗਰੁੱਪ ਬਣ ਕੇ ਖੜ੍ਹਦਾ ਤਾਂ ਹੀ ਇਹ ਸਫਲ ਹੁੰਦਾ, ਕਿਉਂ ਲੋਕਾਂ ਦੀ ਭਲਾਈ ਹੈ। ਕਿ ਆਪਾਂ ਕਹਿੰਦੇ ਖੂਨ ਇੱਕ ਮਹਾਂਦਾਨ ਆ, ਠੀਕ ਹੈ ਨਾ? ਲੋਕਾਂ ਦੀ ਕਹਿੰਦੇ ਬਹੁਤ ਜ਼ਿਆਦਾ ਲੋੜ ਆ ਕਿ ਹਸਪੀਟਲ 'ਚ ਆਪਾਂ ਜਾਂਦੇ ਹਾਂ, ਜਦੋਂ ਉਹ ਤੋਂ ਪਤਾ ਲੱਗਦਾ ਯਾਰ ਇੰਨੇ ਲੋਕੀ ਪਏ ਆ ਹਸਪੀਟਲ 'ਚ ਪਏ ਆ, ਵੀ ਇੰਨੇ ਬਿਮਾਰ ਪਏ ਆ ਜਾਂ ਬਲੱਡ ਦੀ ਇੰਨੇ ਲੋੜ ਆ। ਇਹ ਚੀਜ਼ ਕਈ ਵਾਰੀ ਸਮੱਸਿਆ ਹੋ ਜਾਂਦੀ ਵੀ ਕਈ ਵਾਰੀ ਬੱਚ- ਆਮ ਡੈਥ ਯਾਨੀ ਬਲੱਡ ਨਾ ਮਿਲਣ ਕਰਕੇ ਹੁੰਦਾ। ਉਸ ਗੱਲ ਕਰਕੇ ਅਸੀਂ ਇਹ ਪੈ- ਮਤਲਬ ਕਿ ਕੀਤਾ ਵੀ ਯਾਰ ਆਪਾਂ ਕਿ ਪਾਰਟੀਆਂ ਨਾਲੋਂ ਆਪਾਂ ਵੱਖਰੇ ਹੋ ਕੇ ਨਿਕਲੀਏ, ਤਾਂ ਹੀ ਲੋਕੀ ਆਪਣੇ ਮਗਰ ਹੋ ਕੇ ਵੀ ਕਈ ਪ੍ਰੇਰਨਾ ਹੋ ਜਾਂਦੀ ਯਾਰ ਉਹਨਾਂ ਨੇ ਵੀ ਲਾਇਆ ਕੈਂਪ, ਅਸੀਂ ਵੀ ਲਾਈਏ, ਤਾਂ ਉਹ ਚੰਗੀ ਚੀਜ਼ ਮਤਲਬ ਕਿ ਆਪਾਂ ਸਮਾਜ ਲਈ ਕਰਕੇ ਜਾਈਏ।
ਇਸ ਵਾਰ ਕਿੰਨੇ ਯੂਨਿਟਾਂ ਹੋਣ ਦਾ ਰਿਕਾਰਡ ਆ ਜਿਹੜਾ ਤੁਸੀਂ ਆਪਦਾ ਰਿਕਾਰਡ ਫਿਰ ਹਰੇਕ ਵਾਰੀ ਆਪ ਹੀ ਤੋੜਦੇ ਹੋ?
ਹਾਂਜੀ, ਅਸੀਂ ਹਰੇਕ ਵਾਰੀ ਤੋੜਦੇ ਹਾਂ। ਪਿਛਲੇ ਸਾਡਾ ਦੋ ਸੌ ਤੀਹ ਸੀ, ਇਸ ਵਾਰ ਸਾਡਾ ਟਾਰਗੇਟ ਚਾਰ ਸੌ ਯੂਨਿਟ ਦਾ, ਤੇ ਪਰਮਾਤਮਾ ਮਿਹਰ ਕਰੂ ਚਾਰ ਸੌ ਟੱਪਾਂਗੇ।
ਕਿਹੜਾ ਬਲੱਡ ਬੈਂਕ ਜਿਹੜਾ ਲੈਣਾ ਹੈ ਜੀ ਖੂਨ?
ਇਸ ਵਾਰ ਸਾਡੇ ਕੋਕਿਲਾ ਹਸਪੀਟਲ ਆ, ਪਿਛਲੇ ਸਾਲ ਵੀ ਇਹੀ ਲੈ ਕੇ ਗਏ ਸੀ ਜਗਰਾਵਾਂ ਤੋਂ, ਉਹਨਾਂ ਦੇ ਬਠਿੰਡਾ ਵੀ ਬ੍ਰਾਂਚ ਆ, ਸੰਗਰੂਰ ਵੀ, ਓਵਰਆਲ ਸਾਰੇ ਪੰਜਾਬ 'ਚ ਉਹਨਾਂ ਦੇ ਹੈਗੀਆਂ ਹੈਗੀਆਂ ਆਪਦੀ ਬ੍ਰਾਂਚਾਂ। ਸੋਹਣਾ ਪਿੱਛੇ ਜਦੋਂ ਸਾਨੂੰ ਲੋੜ ਪਈ ਸੀ ਜਾਂ ਕਿਸੇ ਨੂੰ ਲੋੜ ਪੈਂਦੀ ਇਹਨਾਂ ਨੂੰ ਅਸੀਂ ਸੰਪਰਕ ਕਰਕੇ ਕਿਤੇ ਵੀ ਪੰਜਾਬ 'ਚ ਲੋੜ ਪੈਂਦੀ ਹੈ ਉੱਥੇ ਇਹਨਾਂ ਨੂੰ ਬਲੱਡ ਅਸੀਂ ਉਪਲਬਧ ਕਰਦੇ ਹਾਂ।
ਕੀ ਕਹਿਣਾ ਚਾਹੁੰਦਾ ਲੋਕਾਂ ਨੂੰ, ਜਿਵੇਂ ਜਿਹੜੇ ਲੋਕ ਆ ਬਹੁਤ ਖਰਚਾ ਕਰ ਦਿੰਦੇ? ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਲੀਡਰ ਆ ਜਿਹੜੇ ਉਹ ਜਨਮ ਦਿਨ ਤੇ ਆਪਦਾ ਬਹੁਤ ਕੁਝ ਦਿਖਾਉਂਦੇ ਆ ਵੀ ਅੱਜ ਮੇਰਾ ਜਨਮ ਦਿਨ ਆ, ਪਰ ਅੱਜ ਵੱਖਰੀ ਪਹਿਲ ਆ, ਕੀ ਦੱਸਣਾ ਚਾਹੁੰਦਾ ਲੋਕਾਂ ਨੂੰ?
ਦੇਖੋ, ਚਲੋ ਆਪਾਂ ਐਜ਼ ਅ ਲੀਡਰ ਤਾਂ ਹੈ ਨਹੀਂ, ਆਪਾਂ ਇੱਕ ਭਰਾ ਛੋਟੇ ਮਲਕੀ ਸਾਹਿਬ ਦੇ ਛੋਟੇ ਵੀ ਆ ਤੇ ਭਰਾ ਦੇ ਤੌਰ ਤੇ ਆ, ਪਰ ਜੇ ਮੈਂ ਇੱਕ ਐਜ਼ ਅ ਯਾਨੀ ਲੀਡਰ ਨੂੰ ਆਖਾਂ ਵੀ ਦੇਖੋ ਜੇ ਚੰਗੀ ਕਰੋਗੇ ਤਾਂ ਹੀ ਪਿੱਛੇ ਲੋਕੀ ਕਰਨਗੇ। ਜੇ ਮੂਹਰਲਾ ਤੁਹਾਡਾ ਮੋਢੀ ਬੰਦਾ ਨਹੀਂ, ਤੁਸੀਂ ਤੁਸੀਂ ਗਲਤ ਕੰਮ ਕਰ ਰਹੇ, ਪਿਛਲਿਆਂ ਨੇ ਵੀ ਉਸੇ ਤਰ੍ਹਾਂ ਹੀ ਕਰਨਾ। ਤੋ ਜੇ ਚੰਗਾ ਯਾਨੀ ਕਿ ਰਾਹ ਚੁਣੋਗੇ ਤਾਂ ਹੀ ਤੁਹਾਡੇ ਨਾਲ ਮਗਰ ਆ ਕੇ ਲੋਕੀ ਖੜਨਗੇ, ਲੋਕੀ ਵੀ ਉਸੇ ਤਰ੍ਹਾਂ ਹੀ ਚੱਲਣਗੇ। ਸੋ ਚੰਗੇ ਕੰਮ ਕਰਨੇ ਚਾਹੀਦੇ ਆ, ਸਮਾਜ ਸੇਵੀ ਕੰਮ ਕਰਨੇ ਚਾਹੀਦੇ ਲੀਡਰ ਨੂੰ ਵੀ, ਫੇਰ ਹੀ ਉਹਨਾਂ ਲੋਕੀ ਦੇਖ ਕੇ ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਦਾ ਗਰੁੱਪ ਹੁੰਦੇ ਆ ਜਾਂ ਕੋਈ ਵੀ ਉਹਨਾਂ ਦੇ ਮਤਲਬ ਕਿ ਆਪਾਂ ਕਹਿੰਦੇ ਹੁੰਦੇ ਆ, ਪ੍ਰਸ਼ੰਸਕ ਹੁੰਦੇ ਆ, ਉਹ ਨਾਲ ਫੇਰ ਹੀ ਉਸੇ ਤਰ੍ਹਾਂ ਕੰਮ ਸ਼ੁਰੂ ਕਰਦੇ ਆ। ਸੋ ਲੀਡਰ ਨੂੰ, ਪੋਲੀਟੀਕਲ ਲੀਡਰ ਨੂੰ ਜਾਂ ਕਿਸੇ ਨੂੰ ਵੀ ਜਿਹੜਾ ਮੂਹਰੇ ਮੋਢੀ ਆ ਚੰਗੇ ਗਰੁੱਪ ਦਾ, ਉਹਨੂੰ ਚੰਗੇ ਕੰਮ ਕਰਨੇ ਚਾਹੀਦੇ।
ਜਿਹੜਾ ਖੂਨਦਾਨ ਕੈਂਪ ਲਾ ਕਿਵੇਂ ਵੇਖਦੇ ਹੋ ਤੁਸੀਂ? ਅਕਸਰ ਹੀ ਜਿਹੜੇ ਖੂਨਦਾਨ ਕੈਂਪ ਆ ਲਗਾਉਣ ਜਾਂਦੇ ਹੋ ਹੁੰਦੇ ਆ, ਪਰ ਇਹ ਵੱਖਰਾ ਪਹਿਲ ਨਹੀਂ ਹੈ ਕਿ ਜਨਮ ਦਿਨ ਦੇ ਉੱਤੇ ਖੂਨਦਾਨ ਕੈਂਪ।
नहीं, जितने भी लोग इंटरेस्टेड होते हैं देने के लिए ना एरिया में, तो सारे लोग खुद ही आते हैं देने के लिए ना, तो कोई इनविटेशन तो होती नहीं इस चीज़ के लिए। खूनदान करना ही चाहिए आदमी को, इससे बहुत सारे फ़ायदे भी होते हैं शरीर में ना, जैसे ब्लड प्रेशर कंट्रोल, और अभी जो ट्राइग्लिसराइड कोलेस्ट्रॉल बहुत बढ़ जाते हैं तो वो भी एक तरह का अच्छा है, प्लेटलेट्स वगैरह भी रिफिल हो जाते हैं बॉडी के अंदर में। तो इस तरह से लोग आते हैं, कंट्रीब्यूट करते हैं।
ਕੀ ਮੈਸੇਜ ਦੇਣਾ ਚਾਹੁੰਦਾ ਲੋਕਾਂ ਨੂੰ ਜਿਹੜੇ ਲੋਕ ਖੂਨਦਾਨ ਤੋਂ ਹਜੇ ਵੀ ਕੰਨੀ ਕਤਰਾਉਂਦੇ ਨਹੀਂ ਦਿੰਦੇ, ਕੀ ਕਹਿਣਾ ਚਾਹੁੰਦਾ ਉਹਨਾਂ ਨੂੰ?
नहीं, मैं तो यूँ कहूँगा कि अगर जिसकी जिसको अभी हर इंसान को फैटी लिवर की एक शिकायत है, ठीक है ना। दूसरा चीज़ की जिनका भी एच बी तेरह ग्राम से ज़्यादा हो और जो साठ साल के अंदर हो, मतलब पचास साल भी हो, तो उनको ब्लड देना चाहिए। इसको साल में एक बार दे, उससे क्या बॉडी रिफिल होती है, बहुत सारे डिजीज़ ख़त्म होते हैं। और खास के ये एरिया तो है ही उस चीज़ के लिए कि जितना ज़्यादा ब्लड दें तो बॉडी उस प्रकार से रिफिल होता है कि फेगोसाइटोसिस हो अपने बॉडी में ना, ताकि कैंसरस सेल्स ज़्यादा ना हो, क्योंकि जब हमारे बॉडी में ज़्यादा फैट होता है ना तो कैंसर होने के चांसेस ज़्यादा हो जाते हैं।
ਵੈਸੇ ਇਹ ਇਹ ਤਿੰਨ ਮਹੀਨੇ ਬਾਅਦ ਕਹਿ ਰਹੇ ਨਾ, ਤਿੰਨ ਮਹੀਨੇ ਬਾਅਦ ਖੂਨ ਦੇਣਾ ਚਾਹੀਦਾ।
हाँ हाँ हाँ, तीन महीने मतलब एक लिमिट टाइमिंग है, तीन महीने क्रॉस कर जाए तो फिर आदमी ब्लड दे सकता है, कोई भी दे सकता है। माइनर सर्जरी वगैरह हो तो नहीं देना है छः महीने, कोई मेडिसिन चल रही हो तो नहीं देना है वैसे। हाँ, ऐसे कोई सिंड्रोम हो तो उसमें नहीं देना चाहिए ब्लड। बाकी किसी को अगर काला पीलिया है, एच I we हो तो वो लोग ब्लड ना दें, ठीक है। बाकी जितने भी लोग हेल्दी हैं, कीप हेल्दी एंड <laughs> देना चाहिए बिल्कुल। हाँ, तो ब्लड कैंप, ब्लड डोनेशन अच्छी चीज़ है, हर किसी को जागरूक होना चाहिए और देना भी चाहिए। इससे लोगों की हेल्प भी होती है। कुछ लोग होते हैं जब ब्लड की ज़रूरत पड़ती है तो कम से कम एटलीस्ट बहुत जगह पे बने हुए हैं इस तरह के अपने ब्लड बैंक, तो वहाँ से इजीली ब्लड भी अवेलेबल हो जाती है। जी जी।
ਅੱਜ ਜਿਹੜਾ ਖੂਨਦਾਨ ਕੈਂਪ ਆ ਨਿਹਾਲ ਸਿੰਘ ਵਾਲਾ ਤੇ ਲੱਗਿਆ, ਜਗਦੀਪ ਸਿੰਘ ਗਟਰਾ ਨੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਆ ਉਹ ਲਗਾਇਆ ਗਿਆ। ਉਹ ਜਿਹੜਾ ਖੂਨਦਾਨ ਕੈਂਪ ਆ ਇਸ ਟਾਈਮ ਚੱਲ ਰਿਹਾ। ਉਹਨਾਂ ਨੇ ਕਿਹਾ ਕਿ ਇਸ ਵਾਰ ਸਾਡਾ ਟੀਚਾ ਕਿ ਚਾਰ ਸੌ ਤੋਂ ਜਿਹੜੀ ਪਲੱਸ ਯੂਨਿਟ ਆ ਜਿਹੜੀ ਅਸੀਂ ਉਹ ਦਾਨ ਕਰਾਂਗੇ। ਜੇ ਕਿੰਨੀ ਯੂਨਿਟ ਹੁੰਦੀ ਆ ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ, ਪਰ ਫਿਲਹਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਵੱਡਾ ਜੋਸ਼ ਆ ਇਸ ਟਾਈਮ ਉਹ ਦੇਖਿਆ ਜਾ ਰਿਹਾ। ਅਸੀਂ ਵੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆ ਖੂਨਦਾਨ ਕੈਂਪ ਦੇ ਉੱਤੇ ਵੱਧ ਤੋਂ ਵੱਧ ਆਉਣ, ਆਪਣੇ ਜਨਮਦਿਨ ਦੀ ਖੁਸ਼ੀ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕੈਂਪ ਲਗਾਉਣ, ਤਾਂ ਕਿ ਜੋ ਇਹ ਖੂਨਦਾਨ ਕੈਂਪ ਆ ਜਾਂ ਖੂਨ ਜਿਹੜਾ ਇਕੱਠਾ ਹੁੰਦਾ ਉਹ ਕਿਸੇ ਲੋੜਵੰਦਾਂ ਦੇ ਕੰਮ ਆ ਸਕੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਜਗਤਾਰ ਸਿੰਘ ਸਰਾਂ, heaven India TV, Nihal Singh ਵਾਲਾ।